ਤੇ ਚੰਡੀਗੜ੍ਹ ਜਾ ਕੇ ਇਹਨਾਂ ਦੇ 12 ਚੋਂ ਇਹਨਾਂ ਨੂੰ ਗਲ ਤੋਂ ਫੜ ਕੇ ਲਾਹੁਣਾ ਚਾਹੀਦਾ ਮੁੱਖ ਮੰਤਰੀ ਨੂੰ ਇਹੋ ਜਿਹੇ ਨੂੰ। ਤੂੰ ਜ਼ਿਮੀਂਦਾਰ ਹੋ ਕੇ ਜ਼ਿਮੀਂਦਾਰਾਂ ਦੇ ਨਾਂ ਤੇ ਕਲੰਕ ਆ ਜਿਹੜਾ ਇਹ ਪਾਲਿਸੀ ਦੇ ਖਿਲਾਫ ਤੂੰ ਬੋਲਿਆ ਨਹੀਂ। ਇਹਦੀ ਥਾਂ ਤੇ ਮੈਂ ਹੁੰਦਾ ਨਾ, ਮੈਂ ਮੁੱਖ ਮੰਤਰੀ ਸ਼ਿਪ ਉਹ ਮਾਰਨੀ ਸੀ ਚਲਾ ਕੇ ਵੀ ਯਾਰ ਤੂੰ ਮੇਰੇ ਜ਼ਿਮੀਂਦਾਰ ਭਰਾਵਾਂ ਦੀ ਤੁਸੀਂ ਇਹ ਕੁਛ ਕਰਨ ਲੱਗ ਪਏ ਆ ਦਿੱਲੀ ਵਾਲੇ। ਮੈਂ ਪੁੱਛਣਾ ਚਾਹੁੰਦਾ ਹਰੇਕ ਝਾੜੂ ਵਾਲੇ ਵਰਕਰ ਤੋਂ, ਹਰੇਕ ਐਮਐਲਏ ਤੋਂ, ਤੁਹਾਡੇ ਕੀ ਲੂਪ ਹੋਲ ਇਹਨਾਂ ਕੋਲੇ ਵੀ ਤੁਸੀਂ ਇੰਨਾ ਡਰ ਰਹੇ ਇਹਨਾਂ ਦੀ? ਇਸ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਕਿਉਂ ਨਹੀਂ ਬੋਲ ਰਹੇ ਤੁਸੀਂ? ਲੋਕਾਂ ਦਾ ਉਜਾੜਾ ਕਰ ਰਹੇ ਆ, ਲੋਕਾਂ ਦੇ ਘਰ ਤਬਾਹ ਕਰ ਰਹੇ ਆ, ਤੁਸੀਂ ਯਾਰ ਚੁੱਪ ਹੋ। ਮੈਂ ਕਈ ਮੇਰੇ ਪਾਰਟੀ ਦੇ ਵਰਕਰਾਂ ਦੇ ਫੋਨ ਆਏ, ਯਾਰ ਤੂੰ ਨਾ ਪਾ, ਤੂੰ ਇਕੱਲਾ ਹੀ ਬੋਲੀ ਜਾਂਦਾ ਯਾਰ, ਤੈਨੂੰ ਕੀ ਪਿਆ? ਮੈਂ ਕਿਹਾ ਯਾਰ ਤੁਹਾਡੇ ਵਾਸਤੇ ਹੀ ਬੋਲਦਾ, ਜਿਨ੍ਹਾਂ ਨੇ ਫੋਨ ਕੀਤੇ ਸੀ ਉਹ ਜ਼ਿਮੀਂਦਾਰ ਸੀ। ਉਹ ਮੈਂ ਕਿਹਾ ਭਰਾਵਾ ਮੇਰੇ ਕੋਲ ਤਾਂ ਓਰਾ ਨਹੀਂ, ਤੇ ਮੈਂ ਕਿਹਾ ਜੇ ਤੇਰੀ ਜ਼ਮੀਨ ਆ ਗਈ, ਚੱਲ ਰੱਬ ਨੇ ਕਰਤਾ, ਇਹ ਤਾਂ ਸਰਕਾਰ ਕਰੀ, ਰੱਬ ਦੇ ਚ ਕੀ ਦੋਸ਼ ਆ ਵੀ?
ਤੁਹਾਨੂੰ ਡਰ ਨਹੀਂ ਲੱਗਿਆ ਵੀ ਤੁਹਾਨੂੰ ਅਹੁਦੇ ਤੋਂ ਲਾਹ ਦੇਣਗੇ, ਤੁਹਾਨੂੰ ਪਾਰਟੀ ਚੋਂ ਕੱਢ ਦੇਣਗੇ?
ਅਹੁਦੇ ਉਦੇ ਦਾ ਦੇਖੋ ਸਮੇਂ ਦੀ ਖੇਡ ਆ। ਇੱਥੇ ਬਾਦਲ ਸਾਹਿਬ ਪੰਜ ਵਾਰੀ ਮੁੱਖ ਮੰਤਰੀ, ਸੱਤ ਵਾਰੀ ਰਹਿ ਗਿਆ, ਉਹ ਵੀ ਚਲਾ ਗਿਆ ਹਨਾ। ਬੰਦੇ ਹੁੰਦੇ ਆ ਮਰਦਾਂ ਦੀ ਗੱਲ, ਯਾਦ ਉਹੀ ਰੱਖੇ ਜਾਂਦੇ ਜਿਹੜੇ ਮਰਦ ਬੋਲਦੇ ਆ। ਗੱਲ ਕਰਦਾ ਹੁੰਦਾ ਮੈਂ ਉਹਨਾਂ ਨਾਲ, ਬਾਈ ਯਾਰ ਕੋਈ ਕੰਮ ਪੈ ਜਾਂਦਾ, ਬਾਈ ਯਾਰ 1.5 ਸਾਲ ਪਿਆ, ਯਾਰ 1.5 ਸਾਲ ਪਿਆ, ਸਾਲ ਤਾਂ ਹੁਣ ਮੇਰੀ ਉਮਰ 48 ਸਾਲ ਹੋ ਗਈ, 48 ਸਾਲ ਵੀ ਲੰਘ ਗਏ, ਸਾਲ ਤਾਂ ਡੂਢ ਵੀ ਲੰਘ ਜਾਣਾ। ਫਿਰ ਤੇ ਵੋਟਾਂ ਭਾਈ ਸਾਹਿਬ ਆਪਾਂ ਹੀ ਜਾ ਕੇ ਮੰਗਣੀ ਇਹਨਾਂ ਵਾਸਤੇ, ਪੋਲਿੰਗ ਏਜੰਟ ਆਪਾਂ ਹੀ ਬਣਨਾ, ਬੂਥ ਆਪਾਂ ਹੀ ਲਾਉਣੇ ਆ, ਲਾਉਣ ਲਈ ਪਿੰਡਾਂ ਵਾਲੇ ਲਾਉਣ ਦੇ ਦੇਣਗੇ ਬੂਥ। ਵੀ 2014 ਤੋਂ ਮੈਂ ਮਨਿੰਦਰ ਜੀ ਪਾਰਟੀ ਦੇ ਨਾਲ ਜੁੜਿਆ, ਅੱਜ ਤੱਕ ਮੈਂ ਕਿਸੇ ਵਿਸ਼ੇ ਤੇ ਚੂੰ ਨਹੀਂ ਕੀਤੀ ਪਾਰਟੀ ਦੇ ਕਿਸੇ ਮਸਲੇ ਤੇ। ਪਰ ਯਾਰ ਆਹ ਤਾਂ ਮੈਨੂੰ ਮਤਲਬ ਰੋਣਾ ਆਉਂਦਾ ਯਾਰ, ਆਹ ਤਾਂ ਮਤਲਬ ਯਾਰ ਇਹ ਤਾਂ ਸਕੀਮ ਥੋੜਾ ਯਾਰ, ਇਹ ਕਬਜ਼ਾ ਹੋ ਰਿਹਾ ਯਾਰ, ਤੁਹਾਡੀ ਘਰ ਤੇ ਕਬਜ਼ਾ ਹੋ ਰਿਹਾ। ਉਹ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਮੈਂ ਕਹਿੰਦਾ ਜਿਹੜੇ ਜ਼ਿਮੀਂਦਾਰ ਆ, ਵੀ ਯਾਰ ਤੁਹਾਡੇ ਤੋਂ ਜੇ ਜ਼ਮੀਨਾਂ ਹੀ ਖੋਹ ਲਈਆਂ, ਕਿਹੜੀ ਵਰਕਰੀ ਤੁਹਾਡੀ, ਕਿਹੜੀ ਲੀਡਰੀ ਤੁਹਾਡੀ, ਕਾਹਦੀ ਲੀਡਰੀ ਆ ਉਹ? ਤੁਹਾਡੇ ਘਰ ਹੀ ਉਜਾੜਤੇ, ਤੁਹਾਡੇ ਭੈਣ ਭਰਾਵਾਂ ਦੇ ਘਰ ਹੀ ਉਜਾੜਤੇ ਯਾਰ।
ਤੁਸੀਂ ਇਹ ਬੋਲ ਰਹੇ ਹੋ ਆਮ ਆਦਮੀ ਪਾਰਟੀ ਦੇ ਬਾਕੀ ਵਰਕਰ, ਹਾਲਾਂਕਿ ਤੁਸੀਂ ਕਿਹਾ ਬਾਣੀਏ ਪਰਿਵਾਰ ਚੋਂ, ਤੁਹਾਡੇ ਕੋਲ ਜ਼ਮੀਨ ਨਹੀਂ ਕੋਈ।
ਮੇਰੇ ਕੋਲ ਇੱਕ ਓਰਾ ਜ਼ਮੀਨ ਨਹੀਂ ਜੀ, ਇੱਕ ਓਰਾ ਜ਼ਮੀਨ ਦਾ ਹੈ ਨਹੀਂ ਮੇਰੇ ਕੋਲ।
ਹਾਂਜੀ, ਹਾਂ, ਪਰ ਜਿਨ੍ਹਾਂ ਕੋਲ ਜ਼ਮੀਨ ਆ ਉਹ ਕਿਉਂ ਨਹੀਂ ਬੋਲ ਰਹੇ?
ਮੈਂ ਹੈਰਾਨ ਹਾਂ ਯਾਰ, ਮੈਂ ਹੈਰਾਨ ਹਾਂ ਉਹਨਾਂ ਦੋਸਤਾਂ ਤੇ ਮੇਰਿਆਂ ਤੇ, ਜ਼ਿਮੀਂਦਾਰਾਂ ਤੇ ਖਾਸ ਕਰਕੇ ਯਾਰ, ਮਹਾਜਨਾਂ ਨੂੰ ਜਾਂ ਬਾਣੀਆਂ ਨੂੰ ਤਾਂ ਕੀ ਗੱਲ, ਜ਼ਿਮੀਂਦਾਰ ਪਰਿਵਾਰਾਂ ਤੇ ਹੈਰਾਨ ਆ ਵੀ ਇਹਨਾਂ ਨੇ ਸਵਾਰਿਆ ਵੀ ਕਿਸੇ ਵਰਕਰ ਦਾ ਕਿੱਡਾ ਗਾ ਯਾਰ, ਕਿੱਡੇ ਕਿ ਇਹਨਾਂ ਨੇ ਸਵਾਰਤਾ ਕਿਸੇ ਦਾ ਜਿਹੜਾ ਐ ਡਰੀ ਜਾਂਦੇ ਆ ਇਹ ਸਾਡੇ ਵਰਕਰ। ਇੰਨਾ ਤਾਂ ਯਾਰ ਅਕਾਲੀ ਦਲ ਦੇ ਵਰਕਰ ਨਹੀਂ ਉਹਨਾਂ ਤੋਂ ਡਰਦੇ ਸੀਗੇ, ਇਹ ਤਾਂ ਅਕਾਲੀਆਂ ਨਾਲੋਂ ਜ਼ਿਆਦਾ ਪ੍ਰੈਸ਼ਰ ਬਣਾਈ ਬੈਠੇ ਆਪਦੇ ਵਰਕਰਾਂ ਤੇ। ਮੈਂ ਹੈਰਾਨ ਆ ਕੀ ਕੀ ਇਹਨਾਂ ਨੇ ਗੈਰ ਕਾਨੂੰਨੀ ਕੰਮ ਕਰਤੇ ਏਡੇ ਕੁ ਜਿਹੜੇ ਇਹਨਾਂ ਤੋਂ ਇੰਨਾ ਡਰੀ ਜਾਂਦੇ ਆ। ਪਿੰਡ 'ਚ ਬਾਈ ਜੀ ਅਗਲਾ ਚੁੱਲ੍ਹਾ ਪਾਸੇ ਕਰ ਦਿੰਦਾ, ਰੋਟੀ ਵਿਆਹ ਸ਼ਾਦੀ ਨਹੀਂ ਜਾਂਦਾ ਇਹੋ ਜਿਹੇ ਮੁੜ ਕੇ, ਦੁੱਖ ਸੁੱਖ ਤੇ ਨਹੀਂ ਜਾਂਦਾ। ਵੀ ਜਦੋਂ ਤੁਸੀਂ ਸਾਡੇ ਸਮਾਜ ਨਾਲ ਹੀ ਨਹੀਂ ਖੜੇ ਯਾਰ, ਅਸੀਂ ਤੁਹਾਡੇ ਤੋਂ ਲੈਣਾ ਕੀ ਇਹੋ ਜਿਹੀ ਲੀਡਰੀਆਂ ਤੇ ਇਹੋ ਜਿਹੇ ਕੰਮਾਂ ਤੋਂ। ਬੜਾ ਵਧੀਆ ਧੰਦਾ। ਮੈਂ ਕਈ ਵਾਰੀ ਦੋਸਤ ਮੇਰਿਆਂ ਨੂੰ ਕਹਿ ਦਿੰਦਾ ਜ਼ਿਮੀਂਦਾਰਾਂ ਨੂੰ ਵੀ ਯਾਰ ਮੈਂ ਵੀ ਇਹ ਕੰਮ ਕਰਨਾ ਚਾਹਣਾ, ਤੇ ਯਾਰ ਇਹ ਕੰਮ ਤੇ ਤਾਂ ਡਾਕਾ ਮਾਰੀ ਜਾਂਦੇ ਆ। ਸਾਡੇ ਵਰਗਾ ਜੇ ਸੋਚ ਲੂਗਾ ਕਮਾ ਕੇ ਪੈਸੇ ਕਿਤੇ ਕੋਈ ਜ਼ਮੀਨ ਲੈਣ ਦੀ, ਤਾਂ ਯਾਰ ਹੁਣ ਤਾਂ ਸੋਚਦਾ ਹੀ ਨਹੀਂ ਬੰਦਾ ਵੀ ਕੱਲ੍ਹ ਨੂੰ ਇਹ ਸਕੀਮ 'ਚ ਆ ਕੇ ਤਾਂ ਫਿਰ ਆਪਣਾ ਦਾ ਕੀਤਾ ਕਰਾਇਆ ਖੂਹ 'ਚ। ਮੈਨੂੰ ਇਹ ਲੱਗਿਆ ਵੀ ਜਿਵੇਂ ਮੈਂ ਇੱਕ ਬਾਣੀਆਂ ਦਾ ਪੁੱਤ ਹਾਂ, ਮੇਰੀ ਦੁਕਾਨ ਆ, ਕਾਰੋਬਾਰ ਆ, ਮੇਰੀ ਦੁਕਾਨ ਨੂੰ ਕਹਿ ਦੇਣ ਵੀ ਤੇਰੀ ਦੁਕਾਨ ਦਾ ਸ਼ਟਰ ਬੰਦ ਆ, ਤੈਨੂੰ ਸਾਲ ਦਾ ਲੱਖ ਰੁਪਈਆ ਦੇਵਾਂਗੇ ਯਾਰ। ਯਾਰ ਮੇਰੇ ਦੋ ਜਵਾਕ ਆ ਜਿਨ੍ਹਾਂ ਦੀ 2 ਤੋਂ 2.5 ਲੱਖ ਰੁਪਈਆ ਸਾਲ ਦੀ ਫੀਸ ਬਣਦੀ ਹੈ ਸਕੂਲ ਦੀ, ਉਹ ਮੈਂ ਕਿੱਥੋਂ ਭਰੂੰਗਾ ਯਾਰ? ਉਹ ਮੇਰੀ ਰੁਜ਼ਗਾਰ ਡੇਲੀ ਦਾ ਕਿਵੇਂ ਚੱਲੂਗਾ? ਬੱਚਿਆਂ ਨੂੰ ਮੈਂ ਕੋਈ ਉਹਨਾਂ ਨੂੰ ਮਹੀਨੇ ਦੀ ਫੀਸ ਵੀ ਭਰਨੀ, ਉਹਨਾਂ ਨੂੰ ਕੱਪੜੇ ਵੀ ਲੈ ਕੇ ਦੇਣਾ, ਮੈਂ ਟਰੈਵਲ ਵੀ ਕਰਨਾ, ਮੈਂ ਗੱਡੀ ਦਾ ਤੇਲ ਵੀ ਫੂਕਣਾ, ਮੈਂ ਉਹ ਕਿੱਥੋਂ ਕਰੂੰਗਾ?
ਐਗਰੀਕਲਚਰ ਬੈਲਟ ਨੂੰ ਆਪਾਂ ਉਜਾੜ ਕੇ ਯਾਰ ਕਿਹਦੇ ਘਰ ਵਸਾਉਣਾ ਚਾਹੁੰਦੇ ਆ? ਮੈਂ ਕੋਟਕਪੂਰੇ ਦਾ ਵਸਨੀਕ ਹਾਂ ਤੇ ਕੋਟਕਪੂਰੇ ਸਾਡੇ ਬਹੁਤ ਕਲੋਨੀਆਂ ਖਾਲੀ ਪਈਆਂ। ਜੇ ਇੱਥੋਂ ਦੀ ਗੱਲ ਕਰੀਏ, ਫਰੀਦਕੋਟ ਗੱਲ ਕਰੀਏ ਤਾਂ ਸ਼ੂਗਰ ਮਿਲ ਕੱਟੀ ਸੀ ਅੱਜ 2013 ਦੇ ਵਿੱਚ, ਉਹ ਪੂਰੀ ਖਾਲੀ ਪਈ ਆ ਔਰ ਪੈਸੇ ਵੀ ਲੋਕਾਂ ਨੇ ਭਰੇ ਵੀ, ਉਹਨੂੰ ਕਰ ਲੈਣ ਇਹ।
Lok Awaz TV ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਇਸ ਵਕਤ ਅਸੀਂ ਕੋਟਕਪੂਰਾ ਦੇ ਵਿੱਚ ਹਾਂ ਤੇ ਕੋਟਕਪੂਰਾ ਤੋਂ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਅਰੁਣ ਸਿੰਗਲਾ ਜੀ ਨੇ ਲੈਂਡ ਪੂਲਿੰਗ ਪਾਲਿਸੀ ਖਿਲਾਫ ਪੋਸਟਾਂ ਪਾਈਆਂ ਨੇ। ਮਤਲਬ ਆਮ ਆਦਮੀ ਪਾਰਟੀ 'ਚੋਂ ਬੜੇ ਥੋੜ੍ਹੇ ਬੰਦੇ ਨਿਕਲ ਰਹੇ ਨੇ ਜਿਹੜੇ ਲੈਂਡ ਪੂਲਿੰਗ ਪਾਲਿਸੀ ਖਿਲਾਫ ਬੋਲ ਰਹੇ ਨੇ। ਹਾਲਾਂਕਿ ਪ੍ਰੈਸ਼ਰ ਸਭ ਤੇ ਹੈ, ਸਭ ਨੂੰ ਪਤਾ ਹੈ ਕਿ ਪਾਲਿਸੀ ਦੇ ਕੀ ਕੀ ਨੁਕਸਾਨ ਹੋਣ ਵਾਲੇ ਹੈ, ਪਰ ਬੋਲਦੇ ਬਹੁਤ ਘੱਟ ਲੋਕ ਨੇ। ਇਹ ਕਿਉਂ ਬੋਲੇ, ਕਿਉਂ ਲੋੜ ਪਈ, ਕਿਉਂ ਆਪਣੀ ਪਾਰਟੀ ਜਿਹੜੀ ਪਾਰਟੀ ਪਾਲਿਸੀ ਬਾਰੇ ਬੜਾ ਵਧਾ ਚੜ੍ਹਾ ਕੇ ਦੱਸ ਰਹੀ ਹੈ, ਪਾਲਿਸੀ ਬਾਰੇ ਹਰ ਰੋਜ਼ ਪ੍ਰੈਸ ਕਾਨਫਰੰਸਾਂ ਕਰ ਰਹੀ ਹੈ, ਇਹ ਉਸ ਪ੍ਰੈਸ ਕਾਨਫਰੰਸਾਂ ਤੋਂ ਜਾਂ ਪਾਰਟੀ ਦੀ ਪਾਲਿਸੀ ਬਾਰੇ ਜਿਹੜੀ ਲਗਾਤਾਰ ਜਿਹੜੀ ਪ੍ਰਮੋਸ਼ਨ ਹੋ ਰਹੀ ਹੈ ਉਹ ਤੋਂ ਪ੍ਰਭਾਵਿਤ ਕਿਉਂ ਨਹੀਂ ਹੋਏ? ਇਹਨਾਂ ਨੂੰ ਕਿਉਂ ਲੱਗਿਆ ਕਿ ਪਾਲਿਸੀ ਸਹੀ ਨਹੀਂ ਹੈ? ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ, ਪਹਿਲਾਂ ਸਵਾਗਤ ਕਰ ਲਈਏ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਮਨਿੰਦਰ, ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਦਾ, ਦਰਸ਼ਕਾਂ ਦਾ।
ਸਿੰਗਲਾ ਸਾਹਿਬ, ਸਭ ਤੋਂ ਪਹਿਲਾਂ ਤੁਸੀਂ ਕਿਉਂ ਖਿਲਾਫ? ਪਾਰਟੀ ਦਾ ਲਗਾਤਾਰ ਪ੍ਰਚਾਰ ਕਰ ਰਹੀ ਹੈ ਕਿ ਪਾਲਿਸੀ ਬਹੁਤ ਵਧੀਆ ਹੈ, ਫਾਇਦੇ ਬਹੁਤ ਹੋਣੇ ਆ, ਤੁਸੀਂ ਕਿਉਂ ਇਹਦੇ ਖਿਲਾਫ ਹੋ ਗਏ?
ਮਨਿੰਦਰ ਜੀ, ਮੈਂ ਕਿਉਂ ਖਿਲਾਫ ਹੋਇਆ? ਜਦੋਂ ਇਹਨੂੰ ਆਪਾਂ ਡਿਟੇਲ 'ਚ ਪੜ੍ਹਦੇ ਹਾਂ ਪਾਲਿਸੀ ਨੂੰ, ਤਾਂ ਇਹਦੇ 'ਚ ਕੀ ਆ ਰਿਹਾ ਵੀ ਇੱਕ ਕਿੱਲਾ ਸਪੋਜ਼ ਕਿਸੇ ਦਾ ਲੈਂਡ ਪੂਲਿੰਗ ਪਾਲਿਸੀ 'ਚ ਆਉਂਦਾ ਤਾਂ ਉਹਨੂੰ 1000 ਗੱਜ ਰਹਿਣ ਵਾਸਤੇ ਦੇਣਾ ਤੇ 200 ਗੱਜ ਕਮਰਸ਼ੀਅਲ ਪਲਾਟ, ਤੇ ਬਾਕੀ 4800 ਗੱਜ ਤੋਂ ਵਿੱਚੋਂ ਕਿੱਧਰ ਗਏ, ਤੁਹਾਡੇ ਜ਼ਮੀਨ ਕਿੱਧਰ ਗਈ? ਫਿਰ ਇਹ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਮੈਨੂੰ ਜਿਹੜੀ ਸਾਰਿਆਂ ਨੂੰ ਵੱਡੀ ਪਿੰਚ ਕੀਤੀ ਗੱਲ, ਐਗਰੀਕਲਚਰਲ ਬੈਲਟ ਨੂੰ ਆਪਾਂ ਉਜਾੜ ਕੇ ਯਾਰ ਕਿਹਦੇ ਘਰ ਵਸਾਉਣਾ ਚਾਹੁੰਦੇ ਆ ਆਪਾਂ, ਕਿਹਦੇ ਘਰ ਵਸਾਉਣਾ ਚਾਹੁੰਦੇ ਆ ਔਰ ਇਹਦੀ ਲੋੜ ਹੀ ਕਿਉਂ ਪਈ ਆਪਾਂ ਨੂੰ? ਮੈਂ ਕੋਟਕਪੂਰੇ ਦਾ ਵਸਨੀਕ ਹਾਂ ਤੇ ਕੋਟਕਪੂਰੇ ਸਾਡੇ ਬਹੁਤ ਕਲੋਨੀਆਂ ਖਾਲੀ ਪਈਆਂ। ਜੇ ਇੱਥੋਂ ਦੀ ਗੱਲ ਕਰੀਏ, ਫਰੀਦਕੋਟ ਗੱਲ ਕਰੀਏ ਤਾਂ ਸ਼ੂਗਰ ਮਿਲ ਕੱਟੀ ਸੀ ਅੱਜ 2013 ਦੇ ਵਿੱਚ, ਉਹ ਪੂਰੀ ਖਾਲੀ ਪਈ ਆ ਔਰ ਪੈਸੇ ਵੀ ਲੋਕਾਂ ਨੇ ਭਰੇ ਵੀ, ਉਹਨੂੰ ਕਰ ਲੈਣ ਇਹ। ਜੇ ਲੱਗਦਾ ਇਹਨਾਂ ਨੂੰ ਲੋਕਾਂ ਨੂੰ ਵਸਾਉਣਾ ਵੀ ਪਲਾਟ ਦੇਣੇ ਆ, ਘਰ ਬਣਾਉਣੇ ਆ, ਤਾਂ ਉੱਥੇ ਬਣਾ ਲੈਣ, ਬਥੇਰੀ ਜਗ੍ਹਾ ਪਈ ਆ ਪੰਜਾਬ ਦੇ ਵਿੱਚ। ਜਗਰਾਉਂ ਸ਼ੂਗਰ ਮਿਲ ਖਾਲੀ ਪਈ ਆ, ਮਾਨਸਾ ਪਈ ਆ, ਪੁੱਡਾ ਦੀਆਂ ਕਲੋਨੀਆਂ ਪਈਆਂ, ਮੁਕਤਸਰ ਪਈਆਂ, ਉੱਥੇ ਬਣਾ ਲੈਣ। ਲੋਕਾਂ ਨੂੰ ਉਜਾੜਨਾ ਕਿਉਂ, ਮੈਨੂੰ ਇਹ ਨਹੀਂ ਸਮਝ ਆ ਰਹੀ। ਖੇਤੀਬਾੜੀ ਬੈਲਟ ਦਾ ਖਾਤਮਾ ਕਿਉਂ ਕਰ ਰਹੀ ਹੈ ਇਹ ਸਰਕਾਰ? ਮੈਨੂੰ ਇਸ ਗੱਲ ਦੀ ਬੜੇ ਦਰਦ ਲੱਗਿਆ। ਮੈਨੂੰ ਇਹ ਲੱਗਿਆ ਵੀ ਜਿਵੇਂ ਮੈਂ ਇੱਕ ਬਾਣੀਆਂ ਦਾ ਪੁੱਤ ਹਾਂ, ਮੇਰੀ ਦੁਕਾਨ ਆ, ਕਾਰੋਬਾਰ ਆ, ਮੇਰੀ ਦੁਕਾਨ ਨੂੰ ਕਹਿ ਦੇਣ ਵੀ ਤੇਰੀ ਦੁਕਾਨ ਦਾ ਸ਼ਟਰ ਬੰਦ ਆ, ਤੈਨੂੰ ਸਾਲ ਦਾ ਲੱਖ ਰੁਪਈਆ ਦੇਵਾਂਗੇ। ਯਾਰ ਮੇਰੇ ਦੋ ਜਵਾਕ ਆ ਜਿਨ੍ਹਾਂ ਦੀ 2 ਤੋਂ 2.5 ਲੱਖ ਰੁਪਈਆ ਸਾਲ ਦੀ ਫੀਸ ਬਣਦੀ ਹੈ ਸਕੂਲ ਦੀ, ਉਹ ਮੈਂ ਕਿੱਥੋਂ ਭਰੂੰਗਾ ਯਾਰ? ਉਹ ਮੇਰੀ ਰੁਜ਼ਗਾਰ ਡੇਲੀ ਦਾ ਕਿਵੇਂ ਚੱਲੂਗਾ? ਬੱਚਿਆਂ ਨੂੰ ਮੈਂ ਕੋਈ ਉਹਨਾਂ ਨੂੰ ਮਹੀਨੇ ਦੀ ਫੀਸ ਵੀ ਭਰਨੀ, ਉਹਨਾਂ ਨੂੰ ਕੱਪੜੇ ਵੀ ਲੈ ਕੇ ਦੇਣਾ, ਮੈਂ ਟਰੈਵਲ ਵੀ ਕਰਨਾ, ਮੈਂ ਗੱਡੀ ਦਾ ਤੇਲ ਵੀ ਫੂਕਣਾ, ਮੈਂ ਉਹ ਕਿੱਥੋਂ ਕਰੂੰਗਾ? ਤਾਂ ਮਤਲਬ ਮੈਨੂੰ ਨਾ ਮਨਿੰਦਰ ਜੀ ਬਸ ਸਹੀ ਦੱਸਾਂ, ਮੈਨੂੰ ਰੋਣਾ ਆਉਂਦਾ, ਕਸਮ ਨਾਲ ਯਕੀਨ ਕਰਿਓ ਤੁਸੀਂ, ਮੈਨੂੰ ਰੋਣਾ ਆਉਂਦਾ ਰਾਤ ਨੂੰ ਨਾ, ਕਈ ਵਾਰੀ ਜਾਗ ਖੁੱਲ੍ਹ ਜਾਂਦੀ ਹੈ ਤਾਂ ਮੈਨੂੰ ਯਾਰ ਐਂ ਹੁੰਦਾ ਯਾਰ ਇਹ ਕੀ ਹੋ ਕੀ ਰਿਹਾ ਮੇਰੇ ਪੰਜਾਬ 'ਚ ਯਾਰ, ਇਹ ਤਾਂ ਉਮੀਦ ਹੀ ਨਹੀਂ ਸੀ ਅਸੀਂ ਰੱਖੀ ਇਹਨਾਂ ਲੋਕਾਂ ਤੋਂ। ਇਹਨਾਂ ਲੋਕਾਂ ਨੂੰ ਅਸੀਂ ਇਸ ਕਰਕੇ ਵੋਟਾਂ ਪਾਈਆਂ ਸੀ ਵੀ ਯਾਰ ਇਹ ਸਾਡੇ ਲੋਕਾਂ ਦਾ ਉਜਾੜਾ ਹੀ ਕਰਦੇ ਨੇ ਯਾਰ।
ਵੀ 2014 ਤੋਂ ਮੈਂ ਮਨਿੰਦਰ ਜੀ ਪਾਰਟੀ ਦੇ ਨਾਲ ਜੁੜਿਆ।
ਠੀਕ ਹੈ।
ਤੁਸੀਂ ਵੀ ਜਾਣਦੇ ਹੋ ਮੈਨੂੰ, ਕੋਈ ਤੁਸੀਂ ਦੂਰ ਦੇ ਨਹੀਂ, ਜੈਤੋ ਤੇ ਕੋਟਕਪੂਰਾ ਇੱਕ ਹੀ ਆ।
ਹੂੰ। ਬਿਲਕੁਲ।
2014 ਤੋਂ ਜੁੜੇ ਆ, 16 ਚ ਵੀ ਦਿਨ ਭਰ ਰਾਤ ਇੱਕ ਕੀਤਾ ਇਹਨਾਂ ਵਾਸਤੇ, 17 ਦੇ ਵਿੱਚ, 16 ਚ, 22 ਚ ਸਪੀਕਰ ਸਾਹਿਬ ਨਾਲ ਪੂਰਾ, ਮਤਲਬ ਕੋਈ ਇਹ ਨਹੀਂ ਕਹਿ ਸਕਦਾ ਕਿੰਤੂ ਪਰੰਤੂ ਆਪਾਂ।
ਹੂੰ।
ਮੈਂ 2000, ਇੱਕ ਹੋਰ ਗੱਲ ਤੁਹਾਨੂੰ ਬੜੀ ਖੂਬਸੂਰਤ ਦੱਸਾਂ ਮੈਂ ਮਨਿੰਦਰ ਜੀ, ਵੀ 2014 ਤੋਂ ਲੈ ਕੇ ਪਾਰਟੀ ਦੇ ਵਿੱਚ ਕਿੰਨੇ ਵਾਰੀ ਪਾਟੋ ਧਾੜ ਹੋਈ ਆ, ਖਹਿਰਾ ਸਾਹਿਬ ਨੇ ਕਰਤੀ ਹੈ ਨਾ, ਜਾਂ ਹੋਰ ਕਿਸੇ ਵਿਸ਼ੇ ਤੇ, ਅੱਜ ਤੱਕ ਮੈਂ ਕਿਸੇ ਵਿਸ਼ੇ ਤੇ ਚੂੰ ਨਹੀਂ ਕੀਤੀ ਪਾਰਟੀ ਦੇ ਕਿਸੇ ਮਸਲੇ ਤੇ।
ਜੀ। ਹੂੰ। ਹੂੰ। ਹੂੰ।
11 ਸਾਲ ਹੋ ਗਏ ਪਾਰਟੀ ਦੇ ਵਿੱਚ, ਤਾਂ ਮੈਂ ਕਿਸੇ ਮਸਲੇ ਤੇ ਬੋਲਿਆ ਨਹੀਂ। ਮੈਂ ਠੀਕ ਆ ਯਾਰ, ਕੋਈ ਗੱਲ ਨਹੀਂ, ਚੱਲਦਾ ਰਹਿੰਦਾ ਪਾਰਟੀਆਂ 'ਚ ਥੋੜ੍ਹਾ ਬਹੁਤਾ, ਕੋਈ ਆਉਂਦਾ ਕੋਈ ਜਾਂਦਾ, ਸਾਰਿਆਂ ਨੂੰ ਆਪਾਂ ਖੁਸ਼ ਨਹੀਂ ਕਰ ਸਕਦੇ ਹੈ ਨਾ, ਸਾਰੀ ਦੁਨੀਆ ਨੂੰ ਖੁਸ਼ ਨਹੀਂ ਕਰ ਸਕਦੇ।
ਹੂੰ। ਬਿਲਕੁਲ।
ਪਰ ਯਾਰ ਆਹ ਤਾਂ ਮੈਨੂੰ ਮਤਲਬ ਰੋਣਾ ਆਉਂਦਾ ਯਾਰ, ਆਹ ਤਾਂ ਮਤਲਬ ਯਾਰ ਇਹ ਤਾਂ ਸਕੀਮ ਥੋੜ੍ਹਾ ਯਾਰ, ਇਹ ਕਬਜ਼ਾ ਹੋ ਰਿਹਾ ਯਾਰ, ਤੁਹਾਡੀ ਘਰ 'ਤੇ ਕਬਜ਼ਾ ਹੋ ਰਿਹਾ।
ਹੂੰ।
ਇਸ ਕਰਕੇ ਮੈਂ ਇਸ ਸਕੀਮ ਦੇ ਵਿਰੁੱਧ ਹਾਂ। ਇਸ ਪਾਲਿਸੀ ਨੂੰ ਮੈਂ ਬੇਨਤੀ ਕਰੂੰਗਾ ਸਰਕਾਰ ਨੂੰ ਰੱਦ ਕਰ ਦਿਓ ਯਾਰ, ਬਸ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਇਹ ਸਕੀਮ ਨੂੰ ਰੱਦ ਕਰ ਦਿਓ ਬਸ।
ਅੱਛਾ, ਇੱਕ ਤੁਸੀਂ ਇਹ ਬੋਲ ਰਹੇ ਹੋ ਆਮ ਆਦਮੀ ਪਾਰਟੀ ਦੇ ਬਾਕੀ ਵਰਕਰ, ਹਾਲਾਂਕਿ ਤੁਸੀਂ ਕਿਹਾ ਬਾਣੀਏ ਪਰਿਵਾਰ ਚੋਂ, ਤੁਹਾਡੇ ਕੋਲ ਜ਼ਮੀਨ ਨਹੀਂ ਕੋਈ।
ਮੇਰੇ ਕੋਲ ਇੱਕ ਕੋਰਾ ਜ਼ਮੀਨ ਨਹੀਂ ਜੀ, ਇੱਕ ਕੋਰਾ ਜ਼ਮੀਨ ਦਾ ਹੈ ਨਹੀਂ ਮੇਰੇ ਕੋਲ।
ਹੈਂ ਜੀ? ਹਾਂ, ਪਰ ਜਿਨ੍ਹਾਂ ਕੋਲ ਜ਼ਮੀਨ ਆ ਉਹ ਕਿਉਂ ਨਹੀਂ ਬੋਲ ਰਹੇ?
ਮੈਂ ਹੈਰਾਨ ਹਾਂ ਯਾਰ, ਮੈਂ ਹੈਰਾਨ ਹਾਂ ਉਹਨਾਂ ਦੋਸਤਾਂ 'ਤੇ ਮੇਰਿਆਂ 'ਤੇ, ਮੇਰੇ ਹਲਕੇ ਦੇ ਦੋਸਤਾਂ 'ਤੇ, ਮੇਰੇ ਸ਼ਹਿਰ ਦੇ, ਮੇਰੇ ਪਿੰਡ ਦੇ ਦੋਸਤਾਂ 'ਤੇ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਆ, ਪੰਜਾਬ ਦੇ ਦੋਸਤਾਂ 'ਤੇ, ਜ਼ਿਮੀਂਦਾਰਾਂ 'ਤੇ ਖਾਸ ਕਰਕੇ ਯਾਰ, ਮਹਾਜਨਾਂ ਨੂੰ ਜਾਂ ਬਾਣੀਆਂ ਨੂੰ ਤਾਂ ਪੱਕੀ ਗੱਲ, ਜ਼ਿਮੀਂਦਾਰ ਪਰਿਵਾਰਾਂ 'ਤੇ ਹੈਰਾਨ ਆ।
ਹਾਂ। ਹੂੰ। ਹੂੰ। ਹੂੰ।
ਅੱਛਾ ਦੂਜੀ ਗੱਲ ਮਨਿੰਦਰ ਜੀ ਬੜੀ ਖੂਬਸੂਰਤ, ਅੱਜ ਮੈਂ ਇੱਕ ਚੈਨਲ 'ਤੇ ਤੁਹਾਡੇ 'ਤੇ ਕਹਿਣਾ ਚਾਹੂੰਗਾ ਵੀ ਇਹਨਾਂ ਨੇ ਸਵਾਰਿਆ ਵੀ ਕਿਸੇ ਵਰਕਰ ਦਾ ਕਿੱਡਾ ਗਾ ਯਾਰ,
ਹੂੰ।
ਕਿੱਡੀ ਕਿ ਇਹਨਾਂ ਨੇ ਸਵਾਰਤਾ ਕਿਸੇ ਦਾ, ਜਿਹੜੇ ਐ ਡਰੀ ਜਾਂਦੇ ਆ ਇਹ ਸਾਡੇ ਵਰਕਰ।
ਹੂੰ।
ਇੰਨਾ ਤਾਂ ਯਾਰ ਅਕਾਲੀ ਦਲ ਦੇ ਵਰਕਰ ਨਹੀਂ ਉਹਨਾਂ ਤੋਂ ਡਰਦੇ ਸੀਗੇ, ਇਹ ਤਾਂ ਅਕਾਲੀਆਂ ਨਾਲੋਂ ਜ਼ਿਆਦਾ ਪ੍ਰੈਸ਼ਰ ਬਣਾਈ ਬੈਠੇ ਆਪਦੇ ਵਰਕਰਾਂ 'ਤੇ।
ਹੂੰ।
ਮੈਂ ਹੈਰਾਨ ਆ ਕੀ ਕੀ ਇਹਨਾਂ ਨੇ ਗੈਰ ਕਾਨੂੰਨੀ ਕੰਮ ਕਰਤੇ ਏਡੇ ਕੁ ਜਿਹੜੇ ਇਹਨਾਂ ਤੋਂ ਇੰਨਾ ਡਰੀ ਜਾਂਦੇ ਆ, ਕੀ ਇਹਨਾਂ ਦੇ ਲੂਪ ਹੋਲ ਆ?
ਹੂੰ। ਹੂੰ।
ਮੈਂ ਪੁੱਛਣਾ ਚਾਹੁੰਦਾ ਹਰੇਕ ਝਾੜੂ ਵਾਲੇ ਵਰਕਰ ਤੋਂ, ਹਰੇਕ MLA ਤੋਂ, ਤੁਹਾਡੇ ਕੀ ਲੂਪ ਹੋਲ ਆ ਇਹਨਾਂ ਕੋਲੇ ਵੀ ਤੁਸੀਂ ਇੰਨਾ ਡਰ ਰਹੇ ਇਹਨਾਂ ਦੀ? ਇਸ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਕਿਉਂ ਨਹੀਂ ਬੋਲ ਰਹੇ ਤੁਸੀਂ?
ਹੂੰ।
ਲੋਕਾਂ ਦਾ ਉਜਾੜਾ ਕਰ ਰਹੇ ਆ, ਲੋਕਾਂ ਦੇ ਘਰ ਤਬਾਹ ਕਰ ਰਹੇ ਆ, ਤੁਸੀਂ ਯਾਰ ਚੁੱਪ ਹੋ। ਮੈਂ
ਹੂੰ। ਮਤਲਬ ਤੁਸੀਂ ਇਹ ਗੱਲ, ਮਤਲਬ ਕੀ ਲੱਗਦਾ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਹੈ ਪਿੰਡਾਂ ਵਾਲੇ ਜਾਂ ਕੁਛ, ਕੀ ਜੇਕਰ ਜ਼ਮੀਨਾਂ ਨਾ ਹੋਣ ਇਸ ਤਰੀਕੇ ਨਾਲ ਕੰਮ ਕਰ ਸਕਣਗੇ ਕੱਲ੍ਹ ਨੂੰ ਪਾਰਟੀ ਦੇ ਵਿੱਚ, ਜਿਵੇਂ ਪੂਰਾ ਟਾਈਮ ਦੇ ਕੇ ਜਾਂ ਪੂਰੇ ਨਾਲ ਵਾਲੇ?
ਮਤਲਬ ਹੀ ਨਹੀਂ, ਤੁਸੀਂ ਆਪ ਸੋਚੋ ਮਨਿੰਦਰ ਜੀ, ਬਿਨਾਂ ਜ਼ਮੀਨ ਤੋਂ ਜ਼ਿਮੀਂਦਾਰ ਦਾ ਕੀ ਆ?
ਹਾਂ। ਹੂੰ।
ਹਾੜੀ ਸੌਣੀ, ਮਤਲਬ ਮੈਂ ਕਹਿੰਦਾ ਸਾਰਿਆਂ ਨਾਲੋਂ ਵਧੀਆ ਧੰਦਾ ਖੇਤੀ ਆ। ਮੈਨੂੰ ਆਪ ਨੂੰ ਨਾ, ਮੈਂ ਜਿਹੜੇ ਬਿਜ਼ਨਸ 'ਚ ਆ, ਮੇਰਾ ਜ਼ਿਮੀਂਦਾਰਾਂ ਨਾਲ ਬਹੁਤ ਲਿੰਕ ਆ।
ਹੂੰ।
ਮੈਂ ਬੜੇ ਮਤਲਬ ਮਿੱਤਰ ਆ ਮੇਰੇ, 99% ਜੇ ਮੈਂ ਕਹਦਾ ਤਾਂ ਮੇਰੇ ਕਲਾਇੰਟ ਜ਼ਿਮੀਂਦਾਰ ਆ।
ਹੂੰ।
ਅਤੇ ਮੈਨੂੰ ਐਂ ਲੱਗਦਾ ਰਹਿੰਦਾ ਵੀ ਬਹੁਤ ਵਧੀਆ ਧੰਦਾ ਯਾਰ, ਵੀ ਜਿਵੇਂ ਹੁਣ ਕਣਕ ਬੀਜ ਲਈ, ਥੋੜ੍ਹੇ ਫਰੀ ਵੀ ਹੋ ਜਾਂਦਾ ਬੰਦਾ ਹੈ ਨਾ, ਫਰੀ ਹੋ ਗਿਆ ਕੋਈ ਹੋਰ ਕੰਮ ਕਰ ਲੈਂਦਾ ਬੰਦਾ, ਨਾਲ ਐਡ ਔਨ ਕਰ ਲੈਂਦਾ, ਬੜਾ ਵਧੀਆ ਧੰਦਾ। ਮੈਂ ਕਈ ਵਾਰੀ ਦੋਸਤ ਮੇਰਿਆਂ ਨੂੰ ਕਹਿ ਦਿੰਦਾ, ਜ਼ਿਮੀਂਦਾਰਾਂ ਨੂੰ, ਵੀ ਯਾਰ ਮੈਂ ਵੀ ਇਹ ਕੰਮ ਕਰਨਾ ਚਾਹੁੰਦਾ, ਅਤੇ ਯਾਰ ਇਹ ਕੰਮ 'ਤੇ ਤਾਂ ਡਾਕਾ ਮਾਰੀ ਜਾਂਦੇ ਆ ਇਹ।
ਹੂੰ।
ਸਾਡੇ ਵਰਗਾ ਜੇ ਸੋਚ ਲੂਗਾ ਕਮਾ ਕੇ ਪੈਸੇ ਕਿਤੇ ਕੋਈ ਜ਼ਮੀਨ ਲੈਣ ਦੀ, ਤਾਂ ਯਾਰ ਹੁਣ ਤਾਂ ਸੋਚਦਾ ਹੀ ਨਹੀਂ ਬੰਦਾ ਵੀ ਕੱਲ੍ਹ ਨੂੰ ਇਹ ਸਕੀਮ 'ਚ ਆ ਕੇ ਤਾਂ ਫਿਰ ਆਪਣਾ ਦਾ ਕੀਤਾ ਕਰਾਇਆ ਖੂਹ 'ਚ।
ਹੂੰ।
ਉਹ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਮੈਂ ਕਹਿੰਦਾ ਜਿਹੜੇ ਜ਼ਿਮੀਂਦਾਰ ਆ, ਵੀ ਯਾਰ ਤੁਹਾਡੇ ਤੋਂ ਜੇ ਜ਼ਮੀਨਾਂ ਹੀ ਖੋਹ ਲਈਆਂ, ਕਿਹੜੀ ਵਰਕਰੀ ਤੁਹਾਡੀ, ਕਿਹੜੀ ਲੀਡਰੀ ਤੁਹਾਡੀ, ਕਾਹਦੀ ਲੀਡਰੀ ਆ ਉਹ?
ਹੂੰ। ਹੂੰ।
ਤੁਹਾਡੇ ਘਰ ਹੀ ਉਜਾੜਤੇ, ਤੁਹਾਡੇ ਭੈਣ ਭਰਾਵਾਂ ਦੇ ਘਰ ਹੀ ਉਜਾੜਤੇ ਯਾਰ।
ਹੂੰ।
ਫਿਰ ਕੀ ਕਰੋਗੇ ਲੀਡਰ ਨੂੰ?
ਫਿਰ ਕੀ ਕਰੋਗੇ ਇਹੋ ਜਿਹੀ ਲੀਡਰੀ ਤੋਂ?
ਹੂੰ
ਮੈਂ ਇਹ ਬਿੱਲ ਨੂੰ ਨਾ ਮੈਂ ਪਾਇਆ ਸੀਗਾ ਲੁੱਟ ਪੂਲਿੰਗ ਬਿੱਲ, ਤੇ ਮੈਨੂੰ ਦੋਸਤਾਂ ਦੇ ਫੋਨ ਆਉਣ ਲੱਗੇ, ਕਹਿੰਦੇ ਯਾਰ ਤੂੰ ਗਲਤ ਪਾਤਾ, ਲੈਂਡ ਪੂਲਿੰਗ ਬਿੱਲ ਆ।
ਹੂੰ
ਮੈਂ ਕਿਹਾ ਲੈਂਡ ਪੂਲਿੰਗ ਬਿੱਲ ਨਹੀਂ, ਇਹ ਲੁੱਟ ਪੂਲਿੰਗ ਬਿੱਲ ਹੀ ਆ। ਲੁੱਟ ਆ ਯਾਰ, ਸ਼ਰੇਆਮ ਨਿਰੀ ਲੁੱਟ ਆ।
ਹੂੰ
ਕਈ ਮੇਰੇ ਪਾਰਟੀ ਦੇ ਵਰਕਰਾਂ ਦੇ ਫੋਨ ਆਏ, ਯਾਰ ਤੂੰ ਨਾ ਪਾ, ਤੂੰ ਇਕੱਲਾ ਹੀ ਬੋਲੀ ਜਾਂਦਾ ਯਾਰ, ਤੈਨੂੰ ਕੀ ਪਿਆ?
ਹੂੰ
ਮੈਂ ਕਿਹਾ ਯਾਰ ਤੁਹਾਡੇ ਵਾਸਤੇ ਹੀ ਬੋਲਦਾ, ਜਿਨ੍ਹਾਂ ਨੇ ਫੋਨ ਕੀਤੇ ਸੀ ਉਹ ਜ਼ਿਮੀਂਦਾਰ ਸੀ।
ਹੂੰ
ਉਹ ਮੈਂ ਕਿਹਾ ਭਰਾਵਾ ਮੇਰੇ ਕੋਲ ਤਾਂ ਔਰਾ ਨਹੀਂ, ਤੇ ਮੈਂ ਕਿਹਾ ਜੇ ਤੇਰੀ ਜ਼ਮੀਨ ਆ ਗਈ, ਚੱਲ ਰੱਬ ਨੇ ਕਰਤਾ।
ਹੂੰ
ਤੇ ਮੈਂ ਕਿਹਾ ਰੱਬ ਨੇ ਤਾਂ ਉਹ ਕੀਤਾ ਹੁੰਦਾ ਜਿਹੜਾ ਕੋਈ ਭੁਚਾਲ ਆ ਜੇ, ਤੂਫਾਨ ਆ ਜੇ, ਮੀਂਹ ਆ ਜੇ, ਹੜ੍ਹ ਆ ਜੇ, ਇਹ ਤਾਂ ਸਰਕਾਰ ਕਰ ਰਹੀ ਹੈ, ਰੱਬ ਦੇ 'ਚ ਕੀ ਦੋਸ਼ ਆ ਵੀ?
ਹੂੰ ਹੂੰ
ਇਹਦਾ ਧੱਕਾ ਸਰਕਾਰ ਕਰ ਰਹੀ ਹੈ ਸ਼ਰੇਆਮ ਤੁਹਾਡੇ ਨਾਲ ਯਾਰ, ਤੁਸੀਂ ਸਮਝ ਹੀ ਨਾ ਰਹੇ ਗੱਲ ਨੂੰ। ਮੈਂ ਹੈਰਾਨ ਆ ਯਾਰ, ਕੀ ਉਹਨਾਂ ਦਾ ਬ੍ਰੇਨ ਵਾਸ਼ ਕੀਤਾ ਤੇ ਕੀ ਉਹਨਾਂ ਨੇ ਐਸਾ, ਕੀ ਉਹਨਾਂ ਨੇ ਮਤਲਬ ਇੰਨੇ ਕਿੰਨੇ ਕੁ ਪੈਸੇ ਇਕੱਠੇ ਕਰ ਲਏ ਇਹਨਾਂ ਤੋਂ ਯਾਰ, ਆਮ ਆਦਮੀ ਦੇ ਵਰਕਰਾਂ ਨੇ ਕਿੰਨੇ ਕੁ ਪੈਸੇ ਇਕੱਠੇ ਕਰ ਲਏ 2 ਨੰਬਰ ਦਾ ਕੰਮ ਕਰਕੇ ਵੀ ਐਂ ਡਰੀ ਜਾਂਦੇ ਇਹਨਾਂ ਤੋਂ ਯਾਰ।
ਹੂੰ ਹੂੰ। ਕੀ ਲੱਗਦਾ ਇਹ ਪਾਲਿਸੀ ਕੌਣ ਲੈ ਕੇ ਆਇਆ ਹੋ ਸਕਦਾ ਪਾਰਟੀ ਦੇ ਵਿੱਚ, ਮਤਲਬ ਪੰਜਾਬ ਦੇ ਵਿੱਚ ਕਿਹਦਾ ਦਿਮਾਗ ਹੋਊਗਾ ਇਸ ਤੇ?
ਯਾਰ ਜੋ ਆਪਾਂ ਜੋ ਦੇਖ ਰਹੇ ਹਾਂ, ਜੋ ਸੋਚ ਰਹੀ ਹੈ ਸਾਰੀ ਦੁਨੀਆ ਸੋਚ ਰਹੀ ਹੈ, ਮੈਂ ਬੇਬਾਕੀ ਨਾਲ ਕਹੂੰਗਾ ਦਿੱਲੀ ਵਾਲਿਆਂ ਦੀ ਸਾਜ਼ਿਸ਼ ਆ ਸਾਰੀ।
ਹੂੰ
ਪੰਜਾਬ 'ਚੋਂ ਖੇਤੀਬਾੜੀ ਨੂੰ ਖਤਮ ਕਰਨਾ ਚਾਹੁੰਦੇ ਆ ਵੀ ਖੇਤੀ ਜੋ ਕਿਸਾਨ ਆ, ਦੇਖੋ ਆਪਾਂ ਉੱਥੇ ਧਰਨਾ ਲਾਇਆ ਦਿੱਲੀ ਹੈ ਨਾ ਕਿੰਨਾ ਚਿਰ, ਮੈਂ ਵੀ ਬਹੁਤ ਸਪੋਰਟ ਕੀਤੀ ਕਿਸਾਨਾਂ ਦੀ, ਜਾ ਨਹੀਂ ਸਕਿਆ, ਫਾਈਨੈਂਸ਼ੀਅਲੀ ਸਪੋਰਟ ਜਿਹੜਾ ਵੀ ਕਿਸਾਨ ਯੂਨੀਅਨ ਵਾਲੇ ਉਹਨਾਂ ਦੀ ਮਦਦ ਕੀਤੀ ਆਪਾਂ।
ਹੂੰ ਹੂੰ ਹੂੰ
ਪਰ ਇਹ ਚਾਹੁੰਦੇ ਆ ਵੀ ਇਹ ਇਸ ਤਰ੍ਹਾਂ ਦੇ ਧਰਨੇ ਆਪਾਂ ਜਿਹੜੇ ਕਿਸਾਨ ਲੋਕ ਆ ਇਹੀ ਲਗਾ ਸਕਦੇ ਆ। ਇਹ ਕਹਿੰਦੇ ਕਿਸਾਨੀ ਖਤਮ ਹੋ ਜੇ, ਖੇਤੀਬਾੜੀ ਦਾ ਉਜਾੜਾ ਕਰ ਦਈਏ, ਕਿਸਾਨ ਕੋਈ ਰਵੇ ਨਾ ਤੇ ਕੋਈ ਬੋਲਣ ਵਾਲਾ ਨਾ ਹੋਵੇ ਦੇਸ਼ 'ਚ।
ਹੂੰ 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 ਹੂੰ
ਇਹ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਇਹ ਇਹਨਾਂ ਦੀ ਜ਼ਮੀਨਾਂ ਦੇਣੀਆਂ ਚਾਹੁੰਦੇ ਆ ਤੇ ਉਹਨਾਂ ਦਾ ਕਬਜ਼ਾ ਕਰਾਉਣਾ ਚਾਹੁੰਦੇ ਆ।
ਹੂੰ। ਉਹਨਾਂ ਦਾ ਕੰਮ
ਦਿੱਲੀ ਵਾਲਿਆਂ ਦੀ ਸ਼ਹਿ 'ਤੇ ਹੋ ਰਿਹਾ ਜੀ ਜੋ ਕੁਛ ਹੋ ਰਿਹਾ।
ਤੁਹਾਨੂੰ ਡਰ ਨਹੀਂ ਲੱਗਿਆ ਵੀ ਤੁਹਾਨੂੰ ਅਹੁਦੇ ਤੋਂ ਲਾਹ ਦੇਣਗੇ, ਤੁਹਾਨੂੰ ਪਾਰਟੀ ਚੋਂ ਕੱਢ ਦੇਣਗੇ?
ਅਹੁਦੇ ਉੱਦੇ ਦਾ ਦੇਖੋ ਸਮੇਂ ਦੀ ਖੇਡ ਆ।
ਹੂੰ
ਇੱਥੇ ਬਾਦਲ ਸਾਹਿਬ 5 ਵਾਰੀ ਮੁੱਖ ਮੰਤਰੀ, 7 ਵਾਰੀ ਰਹਿ ਗਿਆ, ਉਹ ਵੀ ਚਲਾ ਗਿਆ ਹੈ ਨਾ।
ਹੂੰ
ਇਹ ਤਾਂ ਦੇਖੋ ਬੰਦੇ ਹੁੰਦੇ ਆ ਮਰਦਾਂ ਦੀ ਗੱਲ, ਯਾਦ ਉਹੀ ਰੱਖੇ ਜਾਂਦੇ ਜਿਹੜੇ ਮਰਦ ਬੋਲਦੇ ਆ, ਠੀਕ ਆ ਨਾ।
ਹੂੰ ਹੂੰ
ਇਹ ਜ਼ਮੀਨਾਂ ਮਨਿੰਦਰ ਜੀ ਆਪਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਲੈ ਕੇ ਦਿੱਤੀਆਂ ਸੀ ਮੁਗਲਾਂ ਤੋਂ, ਤੇ ਯਾਰ ਇਹ ਮੁਗਲ ਸਾਡੇ ਕੋਲੋਂ ਦੁਬਾਰਾ ਖੋਹਣ ਨੂੰ ਆ ਗਏ ਆ।
ਹੂੰ ਹੂੰ।
ਤੇ ਸਾਡੇ ਯਾਰ ਮੈਂ ਕਹਿੰਦਾ ਆਮ ਆਦਮੀ ਪਾਰਟੀ ਦੇ ਵਰਕਰ, MLAs, ਖਾਸ ਕਰਕੇ ਜ਼ਿਮੀਂਦਾਰ ਭਾਈਚਾਰਾ, ਹੈਰਾਨ ਆ ਮੈਂ, ਚੁੱਪ ਆ ਯਾਰ ਮੈਂ।
ਮਤਲਬ ਤੁਹਾਨੂੰ ਮਤਲਬ ਜਦੋਂ ਤੁਸੀਂ ਇਹ ਦੇਖਦੇ ਹੋ, ਸਾਰੇ ਪਾਸੇ ਚੁੱਪ ਦੇਖਦੇ ਹੋ, ਤੁਹਾਡੇ ਮਨ ਨੂੰ ਠੇਸ ਪਹੁੰਚਦੀ ਹੈ ਯਾਰ ਵੀ?
ਬਹੁਤ ਜ਼ਿਆਦਾ ਠੇਸ ਪਹੁੰਚਦੀ, ਬਹੁਤ ਠੇਸ ਪਹੁੰਚਦੀ ਹੈ ਭਾਜੀ, ਬਹੁਤ ਠੇਸ ਪਹੁੰਚਦੀ ਹੈ। ਮੈਂ ਜਾਂਦਾ ਪਿੰਡਾਂ 'ਚ, ਅੱਜ ਵੀ ਗੱਲ ਕਰਦਾ ਹੁੰਦਾ ਮੈਂ ਉਹਨਾਂ ਨਾਲ, ਬਾਈ ਯਾਰ ਕੋਈ ਕੰਮ ਪੈ ਜਾਂਦਾ, ਬਾਈ ਯਾਰ 1.5 ਸਾਲ ਪਿਆ, ਯਾਰ 1.5 ਸਾਲ ਪਿਆ, ਸਾਲ ਤਾਂ ਹੁਣ ਮੇਰੀ ਉਮਰ 48 ਸਾਲ ਹੋ ਗਈ, 48 ਸਾਲ ਵੀ ਲੰਘ ਗਏ, ਸਾਲ ਤਾਂ ਡੂਢ ਵੀ ਲੰਘ ਜਾਣਾ,
ਹੂੰ ਹੂੰ। ਇਹ ਗੱਲ।
ਸਾਲ ਤਾਂ ਡੂਢ ਵੀ ਲੰਘ ਜੂਗਾ।
ਹੂੰ
ਫਿਰ ਤੇ ਵੋਟਾਂ ਭਾਈ ਸਾਹਿਬ ਆਪਾਂ ਹੀ ਜਾ ਕੇ ਮੰਗਣੀ ਇਹਨਾਂ ਵਾਸਤੇ, ਪੋਲਿੰਗ ਏਜੰਟ ਆਪਾਂ ਹੀ ਬਣਨਾ, ਬੂਥ ਆਪਾਂ ਹੀ ਲਾਉਣੇ ਆ, ਲਾਉਣ ਲਈ ਪਿੰਡਾਂ ਵਾਲੇ ਲਾਉਣ ਦੇ ਦੇਣਗੇ ਬੂਥ ਝਾੜੂ ਵਾਲਿਆਂ ਨੂੰ?
ਹੂੰ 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 ਹੂੰ
ਜਿਹੜੇ ਝਾੜੂ ਵਾਲਿਆਂ ਦੇ ਸਰਪੰਚ ਚੇਅਰਮੈਨ ਬੋਲਦੇ ਨਹੀਂ, ਉਹਨੂੰ ਪਿੰਡ 'ਚ ਕੋਈ ਬੂਥ ਲਾਉਣ ਦੇ ਦੂ ਫਿਰ?
ਹੂੰ ਹੂੰ।
ਪਿੰਡ 'ਚ ਬਾਈ ਜੀ ਅਗਲਾ ਚੁੱਲ੍ਹਾ ਪਾਸੇ ਕਰ ਦਿੰਦਾ, ਰੋਟੀ ਵਿਆਹ ਸ਼ਾਦੀ ਨਹੀਂ ਜਾਂਦਾ ਇਹੋ ਜਿਹੇ ਮੁੜ ਕੇ, ਦੁੱਖ ਸੁੱਖ ਤੇ ਨਹੀਂ ਜਾਂਦਾ।
ਹੂੰ
ਵੀ ਜਦੋਂ ਤੁਸੀਂ ਸਾਡੇ ਸਮਾਜ ਨਾਲ ਹੀ ਨਹੀਂ ਖੜੇ ਯਾਰ, ਅਸੀਂ ਤੁਹਾਡੇ ਤੋਂ ਲੈਣਾ ਕੀ ਇਹੋ ਜਿਹੀ ਲੀਡਰੀਆਂ ਤੇ ਇਹੋ ਜਿਹੇ ਕੰਮਾਂ ਤੋਂ?
ਹੂੰ
ਨਾਲੇ ਇਹੋ ਜਿਹੇ ਕੰਮ ਵੀ ਕੀ ਆ?
ਹੂੰ ਹੂੰ
ਕੋਈ ਆਪਾਂ ਬਲੈਕ ਕਰਦੇ ਆ ਯਾਰ?
ਹੂੰ
ਮੇਰਾ ਕੰਮ ਆ, ਮੇਰਾ ਬਿਜ਼ਨਸ ਆ, ਸਾਫ਼ ਸੁਥਰਾ ਕੰਮ ਆ।
ਹੂੰ
ਮੈਂ ਕੋਈ ਕੰਮ 2 ਨੰਬਰ ਦਾ ਕੰਮ ਕਰਦਾ? ਨਾਲੇ ਝਾੜੂ ਵਾਲਾ ਤੁਹਾਨੂੰ ਲੱਗਦਾ ਵੀ 2 ਨੰਬਰ ਦਾ ਕੰਮ ਕਰਨ ਦਿੰਦੇ ਹੋਣੇ? ਇਹ ਕਿਹੜੇ 2 ਨੰਬਰ ਦੇ ਕੰਮ 'ਚ ਪੈਸੇ ਬਣਾਏ ਆ?
ਹੂੰ।
ਮੈਨੂੰ ਸਮਝ ਨਹੀਂ ਆਉਂਦੇ ਇਹਨਾਂ ਦੇ ਕੰਮਾਂ ਦੀ, ਕਿਹੜੇ ਕੰਮ ਕਿਹੜੇ ਪੈਂਦੇ ਆ ਇਹਨਾਂ ਨੂੰ ਵਰਕਰਾਂ ਨੂੰ। ਮੈਂ ਇਸ ਗੱਲ ਤੇ ਹੈਰਾਨ ਆ।
ਵੀ ਤਾਂ ਮਤਲਬ ਇਹ ਗੱਲ ਹੈਰਾਨ ਹੈ ਵੀ ਚੁੱਪ ਫਿਰ ਵੀ ਇਹ ਕੰਮ ਵੀ ਕੋਈ ਨਹੀਂ ਕਰ।
ਕੰਮ ਵੀ ਕੋਈ ਨਹੀਂ ਤੇ ਕੰਮ ਹੁੰਦੇ ਵੀ ਨਹੀਂ ਕੋਈ।
ਹੂੰ ਹੂੰ
ਮੈਂ ਤੁਹਾਡੇ ਕੈਮਰੇ ਤੇ ਫੇਰ ਕਹਿ ਰਿਹਾ, ਮੈਂ ਜੇ ਉਹ ਗੱਲ ਕਰਾਂ ਦੂਜੀ ਅਕਾਲੀ ਕਾਂਗਰਸੀਆਂ ਵੱਲੋਂ ਕੰਮ ਨਹੀਂ ਹੁੰਦੇ ਕਿਸੇ ਦੇ ਵਰਕਰ ਦੇ ਨੇ।
ਹੂੰ
ਜਾਣੀ ਜੇ ਕਹਿ ਦਾਂ ਮੈਂ ਇਹ 99% ਨਾ ਖੁਸ਼ ਹੀ ਆ, ਤੇ ਤੁਹਾਨੂੰ ਮੈਂ ਸਹੀ ਗੱਲ ਦੱਸਾਂ, ਆਪਦੇ ਤੁਹਾਡੇ ਕੈਮਰੇ ਤੇ ਸਾਰਿਆਂ ਨਾਲੋਂ ਵੱਧ ਕੰਮ ਮੈਂ ਕਹਿੰਦਾ ਹੋਊਗਾ ਤੇ ਮੇਰੇ ਕੰਮ ਹੁੰਦੇ ਵੀ ਹੋਣਗੇ, ਕਿਉਂਕਿ ਮੇਰੀ ਨਿੱਜੀ ਨੇੜਤਾ ਸੀ ਸਪੀਕਰ ਸਾਹਿਬ ਨਾਲ, ਤੇ ਉਹਨਾਂ ਨੂੰ ਇਹ ਵੀ ਪਤਾ ਵੀ ਜੇ ਇਹ ਕੰਮ ਲੈ ਕੇ ਆਇਆ ਤੇ ਇਹਨੇ ਕੋਈ ਰੁਪਈਆ ਵੀ ਨਹੀਂ ਬਣਾਇਆ ਹੋਣਾ ਵਿੱਚੋਂ।
ਹੂੰ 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 ਹੂੰ
ਤੇ ਮੈਂ ਦਾਅਵਾ ਕਰਦਾ 3.5 ਸਾਲ ਹੋ ਗਏ, ਕੋਈ ਉਂਗਲ ਵੀ ਕਰਕੇ ਦਿਖਾ ਦਿਆ। ਪਹਿਲੇ ਬਥੇਰੇ ਕੰਮ ਕਰਵਾਏ ਆ ਤੇ ਬਥੇਰੇ ਕੰਮ ਕੀਤੇ ਵੀ ਆ, ਤੇ ਪਰ ਆਪਾਂ 2 ਨੰਬਰ ਦਾ ਕੰਮ ਕੋਈ ਨਹੀਂ ਕਰਾਇਆ।
ਹੂੰ ਹੂੰ।
ਕਿਸੇ ਦੇ ਚੰਗੇ ਵਾਸਤੇ ਹੀ ਗਏ ਆ, ਕਿਸੇ ਦੇ ਮਾੜੇ ਵਾਸਤੇ ਕਦੇ ਨਹੀਂ ਗਏ ਕਿਤੇ ਵੀ ਕਿਸੇ ਲੀਡਰ ਕੋਲੇ।
ਜਦੋਂ ਲੈਂਡ ਪੂਲਿੰਗ ਪਾਲਿਸੀ ਆਈ, ਤੁਸੀਂ ਪੜ੍ਹੀ, ਸਮਝੀ, ਸੁਣੀਆਂ ਗੱਲਾਂ, ਉਸ ਤੋਂ ਬਾਅਦ ਮਤਲਬ ਤੁਹਾਡੇ ਅੰਦਰ ਬੇਚੈਨੀ ਹੋਣ ਲੱਗ ਗਈ।
ਬੇਚੈਨੀ, ਮਤਲਬ ਬੇਚੈਨੀ ਮੈਨੂੰ ਹਜੇ ਵੀ ਐਂ ਹੋਈ ਜਾਂਦਾ। ਮਨਿੰਦਰ ਜੀ, ਮੈਂ ਤੁਹਾਨੂੰ ਇੱਕ ਦਿਲ ਦੀ ਗੱਲ ਦੱਸਾਂ, ਮੈਂ ਅੱਜ ਵੀ ਕੋਈ ਜ਼ਿਮੀਂਦਾਰ ਭਰਾ ਮੇਰੇ ਕੋਲ ਆਇਆ ਸੀ, ਮੈਂ ਕਿਹਾ ਜ਼ਿਮੀਂਦਾਰ ਚੁੱਪ ਕਿਉਂ ਆ?
ਹੂੰ ਹੂੰ
ਹੋਣਾ ਤਾਂ ਇਹ ਚਾਹੀਦਾ ਵੀ ਹਰੇਕ ਜ਼ਿਮੀਂਦਾਰ ਦਾ ਭਰਾ, ਪਿੰਡ ਦਾ, ਗਲੀ ਦਾ ਇੱਕ ਇੱਕ ਬੰਦਾ ਆਪਦੇ ਘਰੋਂ ਨਿਕਲੇ ਤੇ ਚੰਡੀਗੜ੍ਹ ਨੂੰ ਕੂਚ ਕਰੇ, ਵੀ 5 ਲੱਖ 10 ਲੱਖ ਬੰਦੇ ਦਾ ਇਕੱਠ ਜਾਈ ਜਾਂਦਾ ਯਾਰ, ਗਲੀਆਂ ਸੜਕ ਤੇ ਮੋਗਾ ਰੋਡ ਤੇ 2 ਲੱਖ ਬੰਦਾ ਜਾਈ ਜਾਂਦਾ, ਗਾਂਹ ਲੱਖ ਹੋਰ ਰਲ ਗਿਆ, ਤੇ ਚੰਡੀਗੜ੍ਹ ਜਾ ਕੇ ਇਹਨਾਂ ਦੇ 12 ਚੋਂ ਇਹਨਾਂ ਨੂੰ ਗਲ ਤੋਂ ਫੜ ਕੇ ਲਾਹੁਣਾ ਚਾਹੀਦਾ ਮੁੱਖ ਮੰਤਰੀ ਨੂੰ ਇਹੋ ਜਿਹੇ ਨੂੰ।
ਹੂੰ ਹੂੰ
ਤੂੰ ਜ਼ਿਮੀਂਦਾਰ ਹੋ ਕੇ ਜ਼ਿਮੀਂਦਾਰਾਂ ਦੇ ਨਾਂ ਤੇ ਕਲੰਕ ਆ ਜਿਹੜਾ ਇਹ ਪਾਲਿਸੀ ਦੇ ਖਿਲਾਫ ਤੂੰ ਬੋਲਿਆ ਨਹੀਂ। ਇਹਦੀ ਥਾਂ ਤੇ ਮੈਂ ਹੁੰਦਾ ਨਾ, ਮੈਂ ਮੁੱਖ ਮੰਤਰੀ ਸ਼ਿਪ ਉਹ ਮਾਰਨੀ ਸੀ ਚਲਾ ਕੇ ਵੀ ਯਾਰ ਤੂੰ ਮੇਰੇ ਜ਼ਿਮੀਂਦਾਰ ਭਰਾਵਾਂ ਦੀ ਤੁਸੀਂ ਇਹ ਕੁਛ ਕਰਨ ਲੱਗ ਪਏ ਆ ਦਿੱਲੀ ਵਾਲੇ।
ਹੂੰ
ਕੋਈ 20 ਲੱਖ 50 ਲੱਖ ਬੰਦੇ ਦਾ ਇਕੱਠ ਜਾਣਾ ਚਾਹੀਦਾ ਚੰਡੀਗੜ੍ਹ ਨੂੰ, ਜਿਵੇਂ ਆਪਾਂ ਦਿੱਲੀ ਜਾ ਕੇ ਬੈਠੇ ਸੀ। ਮੈਂ ਕਿਸਾਨ ਯੂਨੀਅਨ ਵਾਲਿਆਂ ਨੂੰ ਮੈਂ ਬੇਨਤੀ ਕਰੂੰਗਾ ਵੀ ਇੱਕ ਇਹੋ ਜਿਹਾ ਕਾਫਲਾ ਬਣਾਓ 10 ਲੱਖ 20 ਲੱਖ ਬੰਦੇ ਦਾ ਵੀ ਚੰਡੀਗੜ੍ਹ ਨੂੰ ਚੱਲੇ ਸਾਰਾ, ਪੈਦਲ ਪੈਦਲ ਮਾਰਚ ਬਣਾਓ ਟਰੈਕਟਰ ਮਾਰਚ ਦੀ ਬਜਾਏ, ਵੀ ਪਤਾ ਲੱਗੇ ਸਰਕਾਰ ਦੇ ਕੰਨ ਖੜਕਣ ਵੀ ਆਹ ਹੋ ਕੀ ਗਿਆ ਯਾਰ, ਲੋਕੀ ਐ ਉੱਠ ਖੜੇ ਆਪੋ ਮੁਹਾਰੇ ਘਰਾਂ ਚੋਂ।
ਹੂੰ
ਤੇ ਸਾਰਿਆਂ ਨਾਲੋਂ ਪਹਿਲਾਂ ਮੈਂ ਤੁਹਾਡੇ ਮੂਹਰੇ ਲੱਗੂੰਗਾ ਉੱਥੇ, ਚਾਹੇ ਮਹੀਨਾ ਲਾਉਣਾ ਪਵੇ, 2 ਮਹੀਨੇ ਲਾਉਣੇ ਪੈਣ, 10 ਦਿਨ ਲਾਉਣੇ ਪੈਣ, ਸਾਰਿਆਂ ਨਾਲੋਂ ਅੱਗੇ ਹੋਵਾਂਗੇ ਅਸੀਂ, ਮੈਂ ਅੱਗੇ ਹੋਊਂਗਾ ਇਹ 'ਚ। ਮਤਲਬ ਮੈਨੂੰ ਐ ਹੁੰਦਾ ਵੀ ਯਾਰ ਇਹ ਉੱਠਦੇ ਕਿਉਂ ਨਹੀਂ ਗਏ ਯਾਰ, ਇਹਨਾਂ ਦੇ ਖੂਨ ਮਰ ਗਿਆ ਯਾਰ, ਸਾਡੇ ਇਹਦਾ ਖੂਨ ਮੈਨੂੰ ਉਬਾਲਾ ਹੀ ਨਹੀਂ ਮਾਰਦਾ ਇਹਨਾਂ ਦਾ ਖੂਨ ਯਾਰ। ਮੈਨੂੰ ਤਾਂ ਰੋਣਾ ਆਉਂਦਾ ਯਾਰ ਕਸਮ ਨਾਲ ਮਨਿੰਦਰ ਭਾਜੀ। ਕੋਈ ਰਾਜਨੀਤੀ ਨਹੀਂ, ਕੁਛ ਨਹੀਂ। ਬਥੇਰੇ ਲੋਕਾਂ ਨੇ ਕਰਨ ਤੈਨੂੰ ਕਿਸੇ ਦੇ ਇਸ਼ਾਰੇ ਤੇ ਆ, ਮੈਂ ਕਿਹਾ ਬਾਈ ਕਿਸੇ ਦਾ ਇਸ਼ਾਰਾ ਨਹੀਂ, ਕੋਈ ਇਸ਼ਾਰਾ ਨਹੀਂ, ਕੋਈ ਰਾਜਨੀਤੀ ਨਹੀਂ, ਕਿਸੇ ਚੀਜ਼ ਦੀ ਕੋਈ ਭੁੱਖ ਨਹੀਂ। ਮੈਂ ਸਾਈਕਲ ਤੋਂ ਉੱਠਿਆ ਜੀ, ਪਰਮਾਤਮਾ ਦੀ ਬੜੀ ਕਿਰਪਾ, ਗੱਡੀ ਅੱਜ ਕੋਲੇ, ਵਧੀਆ ਘਰ ਬਾਰ, ਆਪਾਂ ਨੂੰ ਕਿਸੇ ਚੀਜ਼ ਦੀ ਕੋਈ ਤਮੰਨਾ ਹੀ ਨਹੀਂ। ਪਰਮਾਤਮਾ ਤੋਂ ਐਂ ਮੰਗੀਦਾ ਵੀ ਜਿਵੇਂ ਦਿਨ ਚੱਲਦੇ ਐਂ ਚੱਲਦੇ ਰਹਿਣ।
ਆਪਾਂ ਨੂੰ ਯਾਰ ਤਰਸ ਆਉਂਦਾ।
ਕੀ ਲੱਗਦਾ ਜੇ ਜ਼ਮੀਨਾਂ ਗਈਆਂ, ਇਕੱਲਾ ਕਿਸਾਨ ਪ੍ਰਭਾਵਿਤ ਹੋਵੇਗਾ ਜਾਂ ਸ਼ਹਿਰ ਵੀ ਪ੍ਰਭਾਵਿਤ ਹੋਣਗੇ?
ਸ਼ਹਿਰ ਤਾਂ ਭਾਜੀ ਨਾਲ ਦੀ ਨਾਲ ਹੀ ਪ੍ਰਭਾਵਿਤ ਹੈ ਜੀ। ਜੇ ਦੇਖੋ ਮੰਡੀਆਂ ਦੇ ਵਿੱਚ ਕਿਸਾਨ ਆਉਂਦਾ, ਫਸਲ ਵੇਚਦਾ, ਉਹਦੇ ਨਾਲ ਆੜ੍ਹਤੀਏ ਦੇ ਨਾਲ ਜੇ ਕਿਸਾਨ ਕੋਲੇ ਪੈਸੇ ਆਉਂਦੇ ਆ ਤਾਂ ਉਹ ਦੁਕਾਨਾਂ 'ਤੇ ਜਾਂਦੇ ਆ ਜੀ, ਕੋਈ ਕੱਪੜੇ ਖਰੀਦਦਾ, ਕੋਈ ਸਬਜ਼ੀਆਂ ਖਰੀਦਦਾ, ਕੋਈ ਫਰੂਟ, ਕੋਈ ਵਿਆਹ ਸ਼ਾਦੀ।
ਹੂੰ
ਦੇਖੋ ਵਿਆਹ ਤੱਕ ਜੁੜੇ ਵੇ ਆ, ਵਿਆਹ ਸ਼ਾਦੀਆਂ। ਦੇਖੋ ਮੈਂ ਬੜੀ ਵਧੀਆ ਗੱਲ ਇੱਕ ਵੀਡੀਓ 'ਚ ਵੀ ਮੇਰੇ 'ਚ ਭੇਜੀ ਸੀ ਵੀ ਯਾਰ ਜੇ ਜ਼ਿਮੀਂਦਾਰਾਂ ਤੋਂ ਆਪਾਂ ਜ਼ਮੀਨ ਲੈ ਲਈ ਤੇ ਉਹਨਾਂ ਦੇ ਬੱਚਿਆਂ ਦੇ ਵਿਆਹ ਕਿਵੇਂ ਹੋਣਗੇ?
ਹੂੰ ਹੂੰ
ਹੁਣ ਆਪਾਂ ਕੋਈ ਰਿਸ਼ਤੇ ਦੀ ਗੱਲ ਕਰਦੇ ਹਾਂ ਪਰਿਵਾਰ ਨਾਲ, ਜ਼ਿਮੀਂਦਾਰ ਨਾਲ, ਮੈਂ ਇੱਕ ਰਿਸ਼ਤਾ ਕਰਾ ਦੇ ਯਾਰ, ਜਿਵੇਂ ਮੇਰਾ ਕੰਮ ਹੋ ਜਾ, ਕਿੰਨੀ ਜ਼ਮੀਨ ਆਉਂਦੀ ਜੀ?
ਹੂੰ
10 ਕਿੱਲੇ, 5। ਫਿਰ ਅਗਲਾ ਕੀ ਕਹੂਗਾ? ਲੈਂਡ ਪੂਲਿੰਗ ਚਾਹੀਏ 5 ਕਿੱਲੇ।
ਹੂੰ ਹੂੰ
ਅਗਲਾ ਕਹੂ ਠੀਕ ਹੈ, ਸਤਿ ਸ੍ਰੀ ਅਕਾਲ ਜੀ,
ਹੂੰ ਕਿਸੇ ਨੇ ਪੁੱਛਣਾ ਹੀ ਨਹੀਂ।
ਕਿ ਸਤਿ ਸ੍ਰੀ ਅਕਾਲ ਜੀ, ਲੈਂਡ ਪੂਲਿੰਗ ਵਾਲੇ ਸਤਿ ਸ੍ਰੀ ਅਕਾਲ।
ਹੂੰ
ਜਿਵੇਂ ਉਹ ਕਰੋਨਾ ਵਾਲੇ ਕਹਿੰਦੇ ਕਰੋਨਾ ਦੀ 10ਵੀਂ ਕੀਤੀ ਆ, ਹੈਂ ਕਿਹੜੇ ਸੰਨ 'ਚ ਕੀਤੀ, ਉਹ ਗੱਲ ਹੋ ਜਾਣੀ।
ਹੂੰ ਉਹ ਗੱਲ।
ਸੋ ਮੇਰੀ ਫੇਰ ਬੇਨਤੀ ਹੈ ਭਗਵੰਤ ਮਾਨ ਨੂੰ, ਉਹ ਕੇਜਰੀਵਾਲ ਨੂੰ, ਬਸ ਕਰ ਯਾਰ, ਬਹੁਤ ਹੋ ਗਿਆ। ਉਹਦੇ ਟਰੈਕਟਰ ਮਾਰਚ ਹੋਇਆ ਭਾਜੀ, ਤੇ ਉਹਦੇ ਲਾਸ ਕਿਹਦਾ ਹੋਇਆ?
ਹੂੰ ਹੂੰ
ਕਿਸਾਨਾਂ ਦੇ ਹੋਇਆ। ਕਿੰਨਾ ਤੇਲ ਫੂਕਿਆ ਗਿਆ ਉੱਥੇ, ਬੇਫਾਲਤੂ ਐਨਰਜੀ ਤੇਲ ਫੂਕਿਆ ਜਾ ਰਿਹਾ, ਪੈਸਾ ਆਪਣਾ ਇਕਨੋਮੀ।
ਬਿਲਕੁਲ।
ਇਹ ਕੇਜਰੀਵਾਲ ਗੱਲਾਂ ਮਾਰਦਾ ਉੱਥੋਂ ਪੈਸੇ ਬਚਾ ਲਏ, ਮੈਂ ਉੱਥੋਂ ਬਚਾ ਲਏ। ਪੈਸੇ ਤਾਂ ਯਾਰ ਤੂੰ ਗਲਤ ਜਗ੍ਹਾ 'ਤੇ ਯੂਜ਼ ਕਰੀ ਜਾਂਦਾ, ਉਹਨਾਂ ਦਾ ਐਨਰਜੀ ਗਲਤ ਜਗ੍ਹਾ 'ਤੇ ਲੱਗੀ ਜਾਂਦੀ ਹੈ ਸਾਡੀ ਯੂਥ ਦੀ, ਕਿਸਾਨਾਂ ਦੀ, ਸਾਡੀ।
ਹੂੰ
ਕਸਮ ਨਾਲ ਕੰਮ ਕਰਨ ਨੂੰ ਜੀਅ ਨਹੀਂ ਕਰਦਾ ਇਹੋ ਜਿਹੀਆਂ ਗੱਲਾਂ ਸੁਣ ਕੇ, ਬੜਾ ਦਿਮਾਗ ਖਰਾਬ ਹੋ ਜਾਂਦਾ।
ਬਹੁਤ ਬਹੁਤ ਧੰਨਵਾਦ।
Thank you, ਸ਼ੁਕਰੀਆ ਮਨਿੰਦਰ ਜੀ ਤੁਹਾਡਾ ਵੀ।
ਤਾਂ ਗੱਲਬਾਤ ਕੀਤੀ, ਦਰਦ ਬਿਆਨ ਕੀਤਾ ਹੈ। ਪੂਰੇ ਲੰਮੇ ਸਮੇਂ ਤੋਂ 11 ਸਾਲ ਤੋਂ ਆਮ ਆਦਮੀ ਪਾਰਟੀ ਨਾਲ ਜੁੜੇ ਸੀ, ਅੱਜ ਤੱਕ ਕਹਿੰਦੇ ਕਿਸੇ ਵੀ ਪਾਰਟੀ ਦੀ ਕਿਸੇ ਵੀ ਗੱਲ ਤੇ ਨਹੀਂ ਬੋਲੇ, ਪਰ ਹੁਣ ਬਰਦਾਸ਼ਤ ਨਹੀਂ ਹੋਇਆ। ਮਹਾਜਨ ਪਰਿਵਾਰ ਚੋਂ ਨੇ, ਬਾਣੀਆਂ ਪਰਿਵਾਰ ਚੋਂ ਨੇ, ਪਰ ਦਰਦ ਹੈ ਵੀ ਜੇ ਜ਼ਮੀਨਾਂ ਗਈਆਂ ਤਾਂ ਸਾਰੇ ਉਜੜਾਂਗੇ, ਇਕੱਲੇ ਉਹ ਨਹੀਂ। ਮਤਲਬ ਅੱਖਾਂ ਮੂਹਰੇ ਹਨੇਰਾ ਦਿਖਾਈ ਦਿੱਤਾ ਤੇ ਭਾਵੁਕ ਹੋ ਗਏ ਨੇ। ਅਪੀਲ ਕੀਤੀ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਵੀ ਕਿ ਉੱਠੋ ਯਾਰ, ਇਹ ਨਾ ਹੋਵੇ ਕਿ ਸਿਰਫ ਤੁਸੀਂ ਇਸੇ ਗੱਲ 'ਚ ਪਤਾ ਨਹੀਂ ਕਿਹੜੀਆਂ ਝੇਪਾਂ 'ਚ ਚੁੱਪ ਰਹਿ ਜਾਓ ਤੇ ਤੁਹਾਡੀ ਜ਼ਮੀਨ ਤੁਹਾਡੇ ਕੋਲੋਂ ਚਲੀ ਜਾਵੇ। ਬੜੀਆਂ ਡੂੰਘੀਆਂ ਗੱਲਾਂ ਕੀਤੀਆਂ, ਬੜੀਆਂ ਅੰਦਰੋਂ ਦਰਦ ਝਲਕਿਆ। ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਈ ਹੋਵੇਗੀ। ਹੋਰ ਇਸ ਤਰੀਕੇ ਦੀ ਗੱਲਬਾਤ ਲਈ ਦੇਖਦੇ ਰਹੋ ਲੋਕ ਆਵਾਜ਼ ਟੀਵੀ।